ਸਟਾਰਟ ਕੀਤਾ, ਨਟ ਢਿੱਲਾ ਹੀ ਕੀਤਾ ਸੀ, ਤਾਂ ਵੀ ਇੰਨੇ ਪ੍ਰੈਸ਼ਰ ਨਾਲ ਮਾਰਿਆ ਤੇਲ ਕੱਢ ਕੇ। ਉਹ ਪਲੇਟਫਾਰਮ ਤੇ ਕੀ ਮਿੱਤਰੋ, ਇਹਦੇ ਦੂਜੇ ਲਿਫ਼ਟ ਪੰਪ ਦੇ ਬੈਰਿੰਗ ਜੇ ਟੁੱਟੇ ਸੀਗੇ ਅਲਟਰਨੇਟਰ ਵਾਲੇ, ਨਵੀਂ ਲਾਈ ਸੀਗੀ, ਤੇ ਪੱਖਾ ਵੀ ਟੁੱਟ ਕੇ ਡਿੱਗਿਆ ਹੈਗਾ ਸੀਜ਼ਨ ਦਾ ਹੀ, ਉੱਦਾਂ ਪਿਆ ਸੀ, ਇਹ ਵੀ ਲਾਤਾ ਸੀਗਾ। ਤੇ ਡੈਕ ਇਹਦਾ ਖਰਾਬ ਹੋਇਆ, ਦੂਜਾ ਸੀੜੀ 'ਚ ਪਾਣੀ ਪੈ ਗਿਆ ਸੀ ਮੀਂਹ ਦਾ। ਆਹ ਦੇਖੋ ਲਾ, ਦੇਖੋ ਆ ਰਹੀ ਹੜ ਹੜ। ਬਹੁਤ ਐਤਕੀ ਝੋਨਿਆਂ ਦਾ ਮੰਦਾ ਹੀ ਆ ਐਵੇਂ ਕੰਮ। ਹੋਰ ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਕਈਆਂ ਦਿਨਾਂ ਬਾਅਦ ਅੱਜ ਬਲੌਗ ਫੇਰ ਬਣਾਉਣ ਲੱਗੇ ਸੀਗੇ, ਤੇ ਟਾਈਮ ਟੂਮ ਇੱਦਾਂ ਲੱਗਦਾ ਸੀਗਾ, ਤੇ ਸਪਰੇਅ ਵੀ ਕਰਨੀ ਆ। ਬਾਕੀ ਝੋਨਾ ਕਰ ਲਓ ਚੈੱਕ। ਤੇ ਅਠਾਸੀ ਬਾਈ ਆ, ਇਹ ਹਜੇ ਨਿਸਰਦਾ ਹੀ ਆ, ਤੇ ਇਹ ਥੋੜਾ ਲੇਟ ਆ। ਤੇ ਇੱਕ ਸੌ ਦਸ ਬਾਅਦ ਵਾਲਾ ਵੀ ਜਿਹੜਾ ਲੱਗਾ ਸੀ ਉਹ ਵੀ ਨਿਸਰ ਗਿਆ, ਤੇ ਸਪਰੇਅ ਵੀ ਕਰਨੀ ਆ ਇਹਨੂੰ, ਕੱਲ੍ਹ ਨੂੰ ਲੱਗਾਂਗੇ। ਤੇ ਪਾਣੀ ਚੱਲਦਾ ਸੀਗਾ, ਇੱਕ ਕਿਆਰਾ ਰਹਿ ਗਿਆ ਸੀਗਾ, ਬਾਕੀ ਤਾਂ ਹੋ ਹੋ ਗਏ। ਤੇ ਬਾਕੀ ਸਪਰੇਅ ਕਰਦੇ ਆ ਕੱਲ੍ਹ ਨੂੰ। ਕੀ ਮਿੱਤਰੋ, ਬੰਨਿਆਂ ਤੇ ਘਾਹ ਕਰ ਲਓ ਚੈੱਕ, ਘਾਹ ਬਹੁਤ ਆ। ਤੇਲੇ ਤੁਲੇ ਦੀ ਕਰਾਂਗੇ ਸਪਰੇਅ ਕੱਲ੍ਹ ਨੂੰ। ਤੇ ਬੰਦਿਆਂ ਦਾ ਟਾਈਮ ਨਹੀਂ, ਬੜੇ ਔਖੇ ਮਿਲੇ ਆ, ਸਪਰੇਅ ਲੇਟ ਹੋਈ ਜਾਂਦੀ ਸੀਗੀ। ਤੇ ਥੱਲੇ ਗਾਲਾ ਜਿਹਾ ਵੀ ਬਹੁਤ ਪਿਆ ਮੀਂਹ ਨਾਲ, ਪਹਿਲਾਂ ਸਲਾਬਾ ਰਿਹਾ ਆ ਪੰਦਰਾਂ ਵੀਹ ਦਿਨ ਮੀਂਹ ਨਹੀਂ ਹਟਿਆ ਕਰਕੇ ਨਾ ਬਹੁਤ ਸਲਾਬਾ ਸੀਗਾ। ਤੇ ਬਾਕੀ ਇਹ ਇੱਕ ਸੌ ਦਸ ਕਰ ਲਓ ਚੈੱਕ, ਇੱਕ ਸੌ ਦਸ ਇਹ ਬਾਅਦ ਚ ਆ, ਕਮ ਸੇ ਕਮ ਨਾ ਇਹ ਇਹ ਇਸ ਖੱਤਿਆਂ ਨੂੰ ਇਹਦਾ ਪੰਦਰਾਂ ਵੀਹਾਂ ਦਿਨਾਂ ਦਾ ਫਰਕ ਆ, ਪੰਦਰਾਂ ਦਿਨਾਂ ਦਾ ਬਾਅਦ ਚ ਲੱਗਾ ਸੀ ਤੇ ਪਹਿਲਾਂ ਨਿਸਰ ਗਿਆ ਆ। ਅਠਾਸੀ ਬਾਈ ਟਾਈਮ ਬਹੁਤ ਲੈ ਰਿਹਾ ਆ। ਤੇ ਬਾਕੀ ਹਜੇ ਕੋਈ ਉੱਦਾਂ ਬਿਮਾਰੀ ਬਮੂਰੀ ਦੀਦੀ ਤਾਂ ਹੈ ਨਹੀਂ, ਤੇਲੇ ਤੁਲੇ ਤੋਂ ਕਰਾਂਗੇ। ਟਿੱਡਾ ਟੁੱਡਾ ਵਿੱਚ ਬਹੁਤ ਉੱਡਦਾ ਆ। ਤੇ ਐਨ ਦੇਖੋ ਆ ਰੰਗ ਵੀ ਲੱਗ ਪਿਆ ਮੋੜਨ। ਤੇ ਇਹਨੂੰ ਜੇ ਇੱਕ ਸਪਰੇਅ ਹੋਰ ਦੀ ਲੋੜ ਪਈ ਤਾਂ ਫਿਰ ਦੇਖਾਂਗੇ ਅਠਾਸੀ ਬਾਈ ਨੂੰ। ਤੇ ਇੱਕ ਸੌ ਦਸ ਨੇ ਤਾਂ ਇੰਨੇ ਸਰ ਜਾਣਾ, ਜਿਹੜੀ ਕਰਨੀ ਹੁਣ ਸਾਰੇ ਹੀ ਕਰ ਦੇਣੀ ਇੱਕ ਵਾਰੀ ਹੁਣ। ਤੇ ਪਾਣੀ ਚੱਲੀ ਜਾਂਦਾ ਆ। ਕੀ ਮਿੱਤਰੋ, ਇਹਦੇ ਦੂਜੇ ਲਿਫ਼ਟ ਪੰਪ ਦੇ ਬੈਰਿੰਗ ਜੇ ਟੁੱਟੇ ਸੀਗੇ ਅਲਟਰਨੇਟਰ ਵਾਲੇ Arjun ਦੇ, ਇਦਾਂ ਆਉਂਦੇ ਆ ਇਹ, ਇੱਥੋਂ ਬੈਰਿੰਗ ਆ ਦੂਜਾ ਚੱਲਦੇ ਸਿੱਧਾ ਇੰਜਨ ਨੂੰ ਗੇੜਾ ਆਉਂਦਾ ਆ। ਤੇ ਇਹਦੇ ਵਿੱਚ ਦੋ ਦੋ ਬੈਰਿੰਗ ਚੱਲਦੇ ਆ, ਉਹ ਟੁੱਟ ਗਿਆ ਸੀ ਇੱਕ, ਤੇ ਸੀਜ਼ਨ ਤੇ ਟੁੱਟੇ ਸੀ ਜਦੋਂ ਆਪਾਂ ਤੂੜੀ ਵਾਲੀ ਮਸ਼ੀਨ ਤੇ ਇਹਨੂੰ ਕੀਤਾ ਚਾਲੂ ਨਾ, ਜਦੋਂ ਕੋਈ ਸੀਜ਼ਨ ਸ਼ੁਰੂ ਹੋਇਆ ਉਦੋਂ ਟੁੱਟੇ ਸੀਗੇ, ਤਿੰਨ ਚਾਰ ਕੁ ਮਹੀਨੇ ਟੁੱਟ ਕੱਢੇ ਆ। ਤੇ ਹੁਣ ਐਤਕੀ ਫੇਰ ਤੋੜਤਾ ਇੱਕ, ਤੇ ਹੁਣ ਪਾਏ ਆ ਸਵੇਰ ਦੇ ਤਿਆਰ ਰਹਿ ਗਿਆ ਪੈਪ ਜਿਹਾ ਕੱਸਣ ਵਾਲਾ। ਪੈਪ ਕੱਸ ਕੇ ਲੈਫਟ ਦੀ ਹਵਾ ਹਵਾ ਕੱਢਣੀ ਪਊਗੀ, ਦੇਖਦੇ ਆ। ਤੇ ਸਵੇਰ ਦੇ ਅਜੇ ਨਹੀਂ ਲੱਗੇ ਸੀਗੇ, ਤੇ ਇਹੀ ਕਿ ਹੁਣ ਤਾਂ ਟਾਈਮ ਆ। ਤੇ ਸਵੇਰੇ ਜੋ ਬਾਹਰ ਕੱਢਿਆ ਆਵਾਜ਼ ਕਰਦਾ ਸੀ ਬੈਰਿੰਗ ਵਿੱਚ, ਤੇ ਤਾਂ ਕਰਕੇ ਫੇਰ ਹੁਣ ਬਦਲ ਦਿੱਤੇ ਆ ਦੋਨੇ ਬੈਰਿੰਗ। ਪੁਲੀ ਪਾਲੀ ਲਾਉਣੀ ਪੈਂਦੀ ਆ, ਬਹੁਤ ਜੱਬਖਾਨਾ ਆ। ਤੇ ਦੋ ਵਿੱਚ ਬੈਰਿੰਗ ਚੱਲਦੇ ਆ, ਇੱਕ ਸੀਲ ਆ, ਤੇ ਇਹ ਕੱਢ ਕੇ ਪਾਤੇ। ਤੇ ਹੁਣ ਕੱਸ ਦਈਏ ਮਾੜਾ ਪੈਪ ਲੈਫਟ ਵਾਲਾ।
ਸਟਾਰਟ ਕੀਤਾ ਨੇ, ਨਟ ਢਿੱਲਾ ਹੀ ਕੀਤਾ ਸੀ, ਤਾਂ ਵੀ ਇੰਨੇ ਪ੍ਰੈਸ਼ਰ ਨਾਲ ਮਾਰਿਆ ਤੇਲ ਕੱਢ ਕੇ ਉਹ ਪਲੇਟਫਾਰਮ ਤੇ। ਤੇ ਹੁਣ ਦੂਜੀ ਹਵਾ ਹੁਵਾ ਕੱਢਤੀ ਆ ਤੇ ਬਾਕੀ ਨਿਬੜ ਗਿਆ ਹੁਣ ਇਹਦਾ। ਤੇ ਟਰੈਕਟਰ ਦੀ ਹਾਲਤ ਬੁਰੀ ਹੋਈ ਆ, ਰੈਮ ਰੂਮ ਦੇਖੋ, ਟਾਇਰ ਸਾਰੇ ਗਾਰੇ ਗੂਰੇ ਨਾਲ ਲਿਬੜੇ, ਇਹ ਚੱਲਦਾ ਚੁਲਦਾ ਹਨਾ। ਦੂਜਾ ਖਾਦ ਖੂਦ ਵੀ ਸਪਰੇਅ ਸਪਰੂ ਪਹਿਲਾਂ ਕੀਤੀ, ਇੱਧਰ ਲੱਬੜਿਆ ਖੜਾ ਕੀਤਾ ਹੈਗਾ। ਪੁਲਾਂ 'ਚ ਆਪਣੇ ਇੱਧਰ ਸੜਕ ਬਣਦੀ ਕਰਕੇ ਪਾਣੀ ਬਹੁਤ ਆ, ਤੇ ਉਹ ਫਿਰ ਸੜਕਾਂ ਗਿੱਲੀਆਂ ਗੁੱਲੀਆਂ, ਪਾਣੀ ਮੀਂਹ ਖੜ ਜਾਂਦਾ ਜਿੱਦਾਂ ਪਾਣੀ। ਤੇ ਮਰਗਾਟਾ ਦਾ ਕਰੋ ਚੈੱਕ, ਬੁਰਾ ਹਾਲ ਹੀ। ਇਹਨੂੰ ਧੋਨੇ ਆ ਹੁਣ ਕੱਲ੍ਹ ਨੂੰ, ਤੇ ਸ਼ੀਲਡਾ ਸ਼ੂਲਡਾ ਲਾ ਦਈਏ। ਆਹ ਬਾਰ ਵੀ ਆਪਾਂ ਲਾਤੀ ਸੀਗੀ ਤੇ ਆਹ ਨਵੀਂ ਲਾਈ ਸੀਗੀ ਇੱਥੇ। ਦੂਜੀ ਪਹਿਲੀ ਜਿਹੜੀ ਸੀਗੀ ਬਾਰ, ਉਹਦੀ ਲੋ ਬਹੁਤ ਥੋੜੀ ਸੀਗੀ, ਤਾਂ ਕਰਕੇ ਇਹ ਨਵੀਂ ਲਾਈ ਸੀਗੀ। ਤੇ ਪੱਖਾ ਵੀ ਟੁੱਟ ਕੇ ਡਿੱਗਿਆ ਹੈਗਾ ਸੀਜ਼ਨ ਦਾ ਹੀ, ਉੱਦਾਂ ਪਿਆ ਸੀ, ਇਹ ਵੀ ਲਾਤਾ ਸੀਗਾ। ਤੇ ਡੈਕ ਇਹਦਾ ਖਰਾਬ ਹੋਇਆ, ਦੂਜਾ ਸੀੜੀ 'ਚ ਪਾਣੀ ਪੈ ਗਿਆ ਸੀ ਮੀਂਹ ਦਾ, ਤੇ ਉਹ ਲੂਹ ਲਾ ਹੋਈ ਆ। ਤੇ ਹੁਣ ਸ਼ਹਿਰ ਦੇਵਾਂਗੇ ਬਾਨੀ ਉਹ ਇੱਕ ਵਾਰੀ। ਤੇ ਪੇਟੀ ਖਾਲੀ ਹੋਈ ਆ, ਡੈਕ ਡੁੱਕ ਚੱਲਦਾ ਨਹੀਂ। ਤੇ ਬਾਕੀ ਦੇਖਦੇ ਹਾਂ ਹੁਣ ਕੀ ਕਰਦੇ ਆ। ਲਓ ਵੀ ਮਿੱਤਰੋ, ਦਿਨ ਹੈਗਾ ਅੱਜ ਉਦੋਂ ਅਗਲਾ, ਤੇ ਇੱਧਰਲੀ ਮੋਟਰ ਤੇ ਆਏ ਸੀਗੇ, ਪਾਣੀ ਨਾਲ ਭਰਨ ਵਾਲਾ ਸੀ ਥਾਂ ਥੋੜਾ ਜਿਹਾ, ਪੱਠੇ ਬੀਜਣੇ ਸੀ ਇੱਥੇ। ਤੇ ਬਾਕੀ ਇੱਧਰ ਝੋਨਾ ਕਰ ਲਓ ਚੈੱਕ, ਇਹ ਆਪਣਾ ਸਾਰਿਆਂ ਨਾਲੋਂ ਪਹਿਲਾਂ ਹੋ ਜਾਣਾ ਆ ਜਿੱਥੇ ਤੇ ਮੈਨੂੰ ਲੱਗਦਾ ਇਹ ਇੱਕ ਸੌ ਦਸ ਆ ਇੱਥੇ। ਇਹ ਰੰਗ ਦੇਖੋ, ਕਰੋ ਚੈੱਕ। ਤੇ ਸਪਰੇਅ ਵੀ ਕਰਾਂਗੇ ਅੱਜ ਖੂਹ ਤੇ। ਤੇ ਰੰਗ ਕਰੋ ਚੈੱਕ, ਇਹ ਪੰਦਰਾਂ ਦਿਨਾਂ ਦੀ ਮੈਂ ਤੇ ਵੀ ਵੱਢਣ ਵਾਲਾ ਆ। ਤੇ ਇਹ ਸਾਰੇ ਇੱਕੋ ਵਾਰੀ ਲੱਗੇ ਆ, ਤਿੰਨ ਖੇਤ ਆ ਇੱਥੇ, ਤਾਂ ਇੱਕੋ ਦਿਨ ਹੀ ਵੱਢੇ ਜਾਣੇ ਆ। ਐਨ ਰੰਗ ਮੋੜ ਗਿਆ ਆ, ਸਪਰੇਅ ਕਰਾਂਗੇ ਨਾਲੇ ਅੱਜ। ਤੇ ਕਰ ਲਓ ਚੈੱਕ, ਬਹੁਤ ਸੋਹਣਾ ਝੋਨਾ ਆ। ਬਾਕੀ ਤੇ ਥਾਂ ਜਿਹਾ ਭਰਨਾ ਸੀਗਾ ਇੰਨਾ ਕੁ, ਬੱਤੀ ਚੱਲਦੀ ਸੀਗੀ। ਲਓ ਵੀ ਮਿੱਤਰੋ, ਸਪਰੇਅ ਦਾ ਤਾਂ ਅੱਜ ਹੋ ਗਿਆ ਇਹ ਕੰਮ ਕੈਂਸਲ, ਤੇ ਬੰਦੇ ਗਏ ਕਿਤੇ ਹੋਰ ਕਰਨ, ਤੇ ਕੱਲ ਦਾ ਟਾਈਮ ਦਿੰਦੇ ਆ ਹੁਣ। ਤੇ ਰੱਛ ਹੀ ਬਾਹਲਾ ਆ ਸਪਰੇਆਂ ਦਾ, ਤੇ ਬੰਦੇ ਦੀ ਮਿਲ ਨਹੀਂ ਰਹੇ ਚੰਗੀ ਤਰ੍ਹਾਂ। ਤੇ ਬਾਕੀ ਇੱਕ ਚੀਜ਼ ਚੈੱਕ ਕਰੋ, ਆ ਹਲਦੀ ਰੋਗ ਜਿਹਾ ਕਰੋ ਚੈੱਕ, ਦੇਖਿਓ ਇਹ ਖੋੜ ਦੀ ਬਹੁਤ ਆ। ਸਾਡੇ ਇੱਧਰ ਗੋਲੀ ਵੀ ਕਹਿ ਦਿੰਦੇ ਆ, ਕਈਆਂ ਏਰੀਆ ਹਲਦੀ ਰੋਗ, ਕਈ ਕੁਛ ਇਹਨਾਂ ਦਾ ਨਾਂ। ਆਹ ਦੇਖੋ ਲੈ, ਦੇਖੋ ਆ ਰਹੀ ਹੁੜ ਹੁੜ ਬਹੁਤ। ਐਤਕੀ ਝੋਨਿਆਂ ਦਾ ਮੰਦਾ ਹੀ ਆ ਐਵੇਂ ਕੰਮ। ਹੋਰ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਨਾ, ਵਿੱਚ ਤਾਂ ਹੋ ਰਿਹਾ, ਬੰਨੇ ਬੰਨੇ ਤਾਂ ਹਜੇ ਫੇਰ ਵੀ ਘੱਟ ਆ। ਇੰਨਾ ਕੁ ਉੱਡ ਰਹੀ ਆ ਇਹ। ਤੇ ਸਪਰੇਅ ਹੁਣ ਕਰਾਂਗੇ। ਮਿੱਤਰੋ, ਇਹ ਅਠਾਸੀ ਬਾਈ ਚ ਨਹੀਂ ਹੈਗੀ, ਇਕੱਲੀ ਇੱਕ ਸੌ ਦਸ ਚ ਹੀ ਆ ਇਹ ਹਲਦੀ ਰੋਗ ਜਿਹਾ। ਅਠਾਸੀ ਬਾਈ ਚ ਹੈ ਨਹੀਂ ਜਮਾ ਵੀ। ਆਹ ਦੇਖੋ, ਲਓ, ਸਾਫ ਪਿਆ, ਇਹ ਚ ਨਹੀਂ ਹੈਗੀ। ਤੇ ਇੱਕ ਸੌ ਦਸ ਚ ਆ ਜਿਹੜਾ ਗੇਤਾ ਲੱਗਾ ਹੈਗਾ ਥੋੜਾ, ਤੇ ਉਹਦੇ ਵਿੱਚ ਆ। ਤੇ ਆਹ ਆਪਣਾ ਪਨੀਰੀ ਵਾਲਾ ਸੀ ਜਿਹੜਾ ਐਂਡ ਤੇ ਲਾਇਆ ਸੀਗਾ, ਇਹ ਵੀ ਨਿਸਰ ਗਿਆ ਆ। ਤੇ ਸਾਰਿਆਂ ਨੂੰ ਐਂਡ ਤੇ ਲੱਗਾ ਹੈਗਾ। ਝੋਨਾ ਵਧੀਆ ਹੋ ਗਿਆ ਕਦੋਂ ਲੱਗਾ, ਤੇ ਜਾੜਾ ਵੀ ਸੋਹਣਾ ਮਰ ਗਿਆ ਸੀ ਤੇ ਕੱਦ ਵੀ ਵਧੀਆ ਕਰ ਗਿਆ ਸੀ। ਇੱਕ ਸੌ ਦਸ ਚ ਹੀ ਆ ਜਿਹੜਾ ਗੇਤਾ ਲੱਗਾ, ਇਹ ਗੇਤੇ ਲੱਗੇ ਆ ਨਾ ਆਪਣੇ ਖੂਹ ਵਾਲੇ ਕਰਕੇ, ਇਹਨਾਂ 'ਚ ਬਾਹਲਾ ਆ ਕੰਮ। ਦੇਖੋ, ਲਓ ਤਾਂ ਸਾਰੇ ਜਾਂਦੀ ਔੜ ਔੜ, ਇੰਨੀ ਕੁ ਜ਼ਿਆਦਾ ਆ ਨਾ ਵਿੱਚ ਦੀ ਜੇ ਆਪਾਂ ਲੰਘ ਕੇ ਜਾਈਏ ਨਾ ਤਾਂ ਕੱਪੜੇ ਐਨ ਪੀਲੇ ਹੋ ਜਾਂਦੇ ਆ। ਬਹੁਤ ਬੁਰਾ ਹਾਲ ਹੈ ਐਤਕੀ ਝੋਨਿਆਂ ਦਾ। ਤੇ ਹੁਣ ਆਪਾਂ ਬਲੌਗ ਦਾ ਇੱਥੇ ਐਂਡ ਕਰਦੇ ਆ। ਤੇ ਬਲੌਗ 'ਚ ਏਡਾ ਕੋਈ ਖਾਸ ਚੀਜ਼ ਹੈ ਨਹੀਂ ਸੀ ਦਿਖਾਉਣ ਨੂੰ, ਤੇ ਬਣਾਇਆ ਸੀਗਾ। ਸਪਰੇਅ ਸਪਰੂ ਕਰਾਂਗੇ, ਸਪਰੇਅ ਹੁਣ ਕੱਲ੍ਹ ਨੂੰ ਕਰਾਂਗੇ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ, ਜੇ ਤਾਂ ਕੱਲ੍ਹ ਨੂੰ ਟਾਈਮ ਲੱਗਾ ਬਣਾਵਾਂਗੇ ਬਲੌਗ। ਤੇ ਚਲੋ ਠੀਕ ਆ ਮਿੱਤਰੋ, ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ।